ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਦਿੱਲੀ ਸ਼ਹਿਰ ਦੇ ਵਿੱਚ ਇੱਕ ਪਰਿਵਾਰ ਆ। ਪਰਿਵਾਰ ਦੇ ਵਿੱਚ ਪਤੀ ਪਤਨੀ ਤੇ ਉਹਨਾਂ ਦੀਆਂ ਤਿੰਨ ਬੇਟੀਆਂ ਨੇ। ਵੱਡੀਆਂ ਦੋ ਬੇਟੀਆਂ ਜਿਹੜੀਆਂ ਉਹ ਵਿਆਹੀਆਂ ਹੋਈਆਂ ਤੇ ਜਿਹੜੇ ਉਹਨਾਂ ਦੇ ਘਰ ਵਾਲੇ ਉਹ ਕਾਫੀ ਅਮੀਰ ਆ। ਤੇ ਜਿਹੜੀ ਉਸ ਪਰਿਵਾਰ ਦੀ ਛੋਟੀ ਬੇਟੀ ਆ, ਜਿਹਦਾ ਨਾਮ ਰੀਨਾ, ਰੀਨਾ ਪੜ੍ਹ ਰਹੀ ਆ। ਰੀਨਾ ਦੇਖਣ ਦੇ ਵਿੱਚ ਬਹੁਤ ਸੋਹਣੀ ਆ, ਉਹਦੀਆਂ ਵੱਡੀਆਂ ਭੈਣਾਂ ਵੀ ਬਹੁਤ ਸੋਹਣੀਆਂ ਸੀ। ਭਾਵੇਂ ਕਿ ਰੀਨਾ ਦੇ ਪਾਪਾ ਕੋਈ ਉੱਚੇ ਅਹੁਦੇ ਤੇ ਨੌਕਰੀ ਨਹੀਂ ਕਰਦੇ ਸੀ, ਪਰ ਸੋਹਣੀਆਂ ਹੋਣ ਕਰਕੇ ਉਹਦੀਆਂ ਭੈਣਾਂ ਦਾ ਰਿਸ਼ਤਾ ਵਧੀਆ ਘਰਾਂ ਦੇ ਵਿੱਚ ਹੋਇਆ। ਤੇ ਹੁਣ ਰੀਨਾ ਜਿਹੜੀ ਉਹ ਵੱਡੀ ਹੋ ਗਈ ਆ ਤੇ ਉਹਦੇ ਪਾਪਾ ਨੂੰ ਇਹ ਹੁੰਦਾ ਵੀ ਦੋ ਦੋ ਕੁੜੀਆਂ ਵਿਆਹੀਆਂ ਗਈਆਂ, ਵੀ ਤੀਜੀ ਰਹਿ ਗਈ, ਵੀ ਇਹਦਾ ਵੀ ਵਿਆਹ ਕਰੀਏ। ਪਰ ਰੀਨਾ ਜਿਹੜੀ ਉਹ ਐਲ ਐਲ ਬੀ ਕਰ ਰਹੀ ਆ। ਉਹ ਕਹਿੰਦੀ ਹੈ ਕਿ ਪਾਪਾ, ਮੈਂ ਵਕੀਲ ਬਣਨਾ, ਜਦੋਂ ਤੱਕ ਮੈਂ ਵਕੀਲ ਨਹੀਂ ਬਣਦੀ ਉਦੋਂ ਤੱਕ ਮੈਂ ਵਿਆਹ ਬਾਰੇ ਸੋਚਦੀ ਵੀ ਨਹੀਂ, ਤੁਸੀਂ ਮੇਰੇ ਵਿਆਹ ਦਾ ਫਿਕਰ ਨਾ ਕਰੋ। ਤਾਂ ਉਹਦੇ ਪਾਪਾ ਵੀ ਕਹਿ ਦਿੰਦੇ ਆ ਕਿ ਕੋਈ ਗੱਲ ਨਹੀਂ ਪੁੱਤਰ, ਮੈਨੂੰ ਕੋਈ ਕਾਹਲੀ ਨਹੀਂ ਹੈਗੀ ਤੇਰੇ ਵਿਆਹ ਦੀ। ਵਧੀਆ ਜੀਵਨ ਆ ਜਿਹੜਾ ਉਹਨਾਂ ਦਾ ਬਤੀਤ ਹੋ ਰਿਹਾ। ਤੇ ਇੱਕ ਦਿਨ ਜਿਹੜੀ ਰੀਨਾ ਗੀ ਉਹ ਆਪਣੀਆਂ ਸਹੇਲੀਆਂ ਦੇ ਨਾਲ ਬਾਜ਼ਾਰ ਜਾਂਦੀ ਆ, ਮਾਰਕੀਟ ਜਾਂਦੀਆਂ ਉਹ ਚਾਰ ਪੰਜ ਜਾਣੀਆਂ ਇਕੱਠੀਆਂ ਹੋ ਕੇ, ਤੇ ਉੱਥੇ ਕੁਛ ਖਰੀਦੋ ਫਰੋਖਤ ਕਰਦੀਆਂ, ਆਸੇ-ਪਾਸੇ ਘੁੰਮਦੀਆਂ ਫਿਰਦੀਆਂ। ਤੇ ਫਿਰ ਨਾ ਉਹ ਇੱਕ ਪਾਰਕ ਦੇ ਵਿੱਚ ਚਲੀਆਂ ਜਾਂਦੀਆਂ। ਪਾਰਕ ਦੇ ਵਿੱਚ ਉਹ ਖੂਬ ਮਸਤੀ ਕਰਦੀਆਂ ਨੇ। ਤੇ ਉੱਥੇ ਇੱਕ ਬਹੁਤ ਸੋਹਣਾ ਸੁਨੱਖਾ ਮੁੰਡਾ ਹੁੰਦਾ ਜਿਹੜਾ ਕਿ ਤੁਰਿਆ ਆ ਰਿਹਾ ਹੁੰਦਾ। ਰੀਨਾ ਜਿਹੜੀ ਉਸ ਮੁੰਡੇ ਦੇ ਨਾਲ ਟਕਰਾ ਜਾਂਦੀ ਆ। ਉਹ ਮੁੰਡਾ ਰੀਨਾ ਵੱਲ ਵੇਖਦਾ, ਰੀਨਾ ਉਹਦੇ ਵੱਲ ਵੇਖਦੀ ਆ। ਦੋਨੋਂ ਇੱਕ ਦੂਜੇ ਵੱਲ ਵੇਖਦੇ ਹੀ ਰਹਿ ਜਾਂਦੇ ਆ, ਕਿਉਂਕਿ ਜਿਵੇਂ ਰੀਨਾ ਸੋਹਣੀ ਸੀ, ਉਹ ਮੁੰਡਾ ਵੀ ਬੜਾ ਸੋਹਣਾ ਸੁਨੱਖਾ ਸੀ। ਰੀਨਾ ਉਹਦੇ ਵੱਲ ਵੇਖਦੀ ਆ ਤੇ ਉਹਦੀਆਂ ਸਹੇਲੀਆਂ ਜਿਹੜੀਆਂ ਉਹਨੂੰ ਛੇੜਨ ਲੱਗ ਜਾਂਦੀਆਂ ਵੀ ਹੁਣ ਇੱਥੇ ਤਾਂ ਨਹੀਂ ਰਹਿਣਾ, ਚੱਲ ਚੱਲ, ਖੰਗੂਰੇ ਮਾਰਦੀਆਂ ਹਨਾ, ਉਹਨੂੰ ਛੇੜਦੀਆਂ। ਤੇ ਚਲੋ ਰੀਨਾ ਜਿਹੜੀ ਉੱਥੋਂ ਚੱਲ ਪੈਂਦੀ ਆ, ਪਰ ਉਹ ਵਾਪਸ ਮੁੜ ਕੇ ਉਸ ਮੁੰਡੇ ਵੱਲ ਵੇਖਦੀ ਆ ਦੋ ਤਿੰਨ ਵਾਰ, ਤੇ ਉਹ ਮੁੰਡਾ ਵੀ ਰੀਨਾ ਵੱਲ ਵੇਖਦਾ। ਚਲੋ ਇਸ ਤਰ੍ਹਾਂ ਉਹ ਘਰ ਆ ਜਾਂਦੀਆਂ। ਘਰ ਆ ਕੇ ਰੀਨਾ ਉਸ ਮੁੰਡੇ ਬਾਰੇ ਸੋਚਦੀ ਰਹਿੰਦੀ ਆ ਤੇ ਉਹ ਮੁੰਡਾ ਜਿਹੜਾ ਉਹ ਵੀ ਘਰ ਜਾ, ਜਾ ਕੇ ਰੀਨਾ ਬਾਰੇ ਸੋਚਦਾ ਰਹਿੰਦਾ। ਦੋਨੋਂ ਇੱਕ ਦੂਜੇ ਵੱਲ ਖਿੱਚੇ ਜਾਂਦੇ ਆ, ਕੋਈ ਆਪਣਾਪਣ ਮਹਿਸੂਸ ਹੁੰਦਾ ਦੋਨਾਂ ਨੂੰ। ਉਸ ਤੋਂ ਬਾਅਦ ਅਗਲੇ ਦਿਨ ਰੀਨਾ ਫੇਰ ਆਪਦੀਆਂ ਸਹੇਲੀਆਂ ਨੂੰ ਕਹਿੰਦੀ ਆ ਵੀ ਆਪਾਂ ਬਾਜ਼ਾਰ ਚੱਲੀਏ। ਉਹਦੀਆਂ ਸਹੇਲੀਆਂ ਕਹਿੰਦੀਆਂ ਵੀ ਪਹਿਲਾਂ ਕਿਹੜਾ ਆਪਾਂ ਰੋਜ਼ ਬਾਜ਼ਾਰ ਜਾਂਦੇ ਆ, ਵੀ ਨਹੀਂ ਜਾਣਾ। ਉਹ ਕਹਿੰਦੀ ਵੀ ਨਹੀਂ, ਮੇਰਾ ਜੀਅ ਕਰਦਾ ਚੱਲੀਏ। ਉਹ ਸਮਝ ਜਾਂਦੀਆਂ ਨੇ ਵੀ ਇਹ ਕਿਉਂ ਕਹਿੰਦੀ ਆ। ਚਲੋ ਉਹਦੇ ਨਾਲ ਚਲੀਆਂ ਜਾਂਦੀਆਂ ਨੇ। ਸਾਰੀਆਂ ਸਹੇਲੀਆਂ ਰਲ ਕੇ ਬਾਜ਼ਾਰ ਜਾਂਦੀਆਂ ਨੇਗੀਆਂ ਤੇ ਬਾਜ਼ਾਰ ਤੋਂ ਬਾਅਦ ਫਿਰ ਉਹ ਉਸੇ ਪਾਰਕ ਦੇ ਵਿੱਚ ਜਾਂਦੀਆਂ, ਕਿਉਂਕਿ ਰੀਨਾ ਨੂੰ ਇਹ ਲੱਗਦਾ ਸੀ ਵੀ ਕੱਲ੍ਹ ਉਸ ਪਾਰਕ ਦੇ ਵਿੱਚ ਮਿਲਿਆ ਸੀ ਉਹ ਮੁੰਡਾ, ਅੱਜ ਵੀ ਜ਼ਰੂਰ ਹੋਊ। ਤੇ ਉਹ ਮੁੰਡੇ ਨੂੰ ਵੀ ਇਹ ਸੀ ਵੀ ਇਹ ਜ਼ਰੂਰ ਆਉਣਗੀਆਂ। ਉਹ ਨਾ ਇੱਕ ਬੈਂਚ ਤੇ ਬੈਠਾ ਦੇਖ ਰਿਹਾ ਹੁੰਦਾ ਵੀ ਸ਼ਾਇਦ ਉਹ ਆ ਜਾਣ। ਜਦੋਂ ਰੀਨਾ ਤੇ ਉਹਦੀਆਂ ਸਹੇਲੀਆਂ ਨੂੰ ਆਉਂਦੇ ਹੋਏ ਵੇਖਦਾ ਤੇ ਉਹਦਾ ਚਿਹਰਾ ਜਿਹੜਾ ਖੁਸ਼ੀ ਨਾਲ ਖਿੜ ਜਾਂਦਾ।
ਉਸ ਤੋਂ ਬਾਅਦ ਉਹ ਜਿਹੜੀਆਂ ਉਹਦੀਆਂ ਸਹੇਲੀਆਂ ਹੁੰਦੀਆਂ, ਉੱਥੇ ਮਸਤੀ ਕਰਨ ਲੱਗ ਜਾਂਦੀਆਂ ਅਤੇ ਰੀਨਾ ਜਿਹੜੀ ਉਹ ਰਾਊਂਡ ਲਾਉਣ ਲੱਗ ਜਾਂਦੀ ਆ। ਪਾਰਕ ਦੇ ਫੁੱਟਪਾਥ ਬਣਿਆ ਹੁੰਦਾ, ਲੋਕ ਉੱਥੇ ਰਾਊਂਡ ਲਾਉਂਦੇ ਆ, ਅਤੇ ਉਹ ਮੁੰਡਾ ਜਿਹੜਾ ਉੱਠ ਕੇ ਰੀਨਾ ਦੇ ਪਿੱਛੇ ਚੱਲ ਪੈਂਦਾ।
ਉਹ ਭੱਜ ਕੇ ਆ ਕੇ ਰੀਨਾ ਦੇ ਨਾਲ ਰਲ ਜਾਂਦਾ ਅਤੇ ਰੀਨਾ ਨੂੰ ਪੁੱਛਦਾ ਵੀ ਹੈਲੋ, ਕੀ ਹਾਲ ਆ ਤੁਹਾਡਾ? ਉਹ ਕਹਿੰਦੀ, ਮੈਂ ਠੀਕ ਹਾਂ, ਤੁਹਾਡਾ ਕੀ ਨਾਮ ਆ? ਰੀਨਾ ਆਪਣਾ ਨਾਮ ਦੱਸਦੀ ਆ ਅਤੇ ਉਹ ਕਹਿੰਦਾ, ਮੇਰਾ ਨਾਮ ਵਿਵੇਕ ਆ, ਤੁਸੀਂ ਕੀ ਕਰਦੇ ਹੋ? ਰੀਨਾ ਦੱਸਦੀ ਆ ਕਿ ਮੈਂ ਸਟੱਡੀ ਕਰ ਰਹੀ ਹਾਂ, ਐਲ ਐਲ ਬੀ ਕਰ ਰਹੀ ਹਾਂ। ਉਹ ਕਹਿੰਦਾ, that's great, ਮੈਂ ਵੀ ਐਲ ਐਲ ਬੀ ਕਰ ਰਿਹਾ। ਉਹ ਕਹਿੰਦੀ, ਅੱਛਾ, ਠੀਕ ਆ। ਚਲੋ ਇੱਦਾਂ ਗੱਲ ਕਰਦੇ ਆ ਅਤੇ ਉਹ ਕਹਿੰਦੇ ਆ ਵੀ ਤੁਸੀਂ ਕਿੱਥੇ ਰਹਿੰਦੇ ਹੋ? ਉਹ ਕਹਿੰਦੀ ਵੀ ਇੱਥੇ ਹੀ ਨੇੜੇ ਸ਼ਹਿਰ ਦੇ ਵਿੱਚ ਸਾਡਾ ਫਲੈਟ ਆ, ਅਸੀਂ ਇੱਥੇ ਰਹਿੰਦੇ ਹਾਂ, ਅਤੇ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਹੈ ਨਾ? ਉਹ ਦੱਸਦਾ ਕਿ ਮੈਂ ਆਪਣੇ ਫਰੈਂਡ ਦੇ ਨਾਲ ਆਇਆ, ਮੇਰੇ ਫਰੈਂਡ ਦੀ ਰਿਸ਼ਤੇਦਾਰੀ ਹੈ ਇੱਥੇ, ਵੈਸੇ ਮੈਂ ਮੁੰਬਈ ਤੋਂ ਹਾਂ। ਉਹ ਕਹਿੰਦੀ, ਠੀਕ ਆ, ਸੁਣਿਆ ਸੀ ਵੀ ਮੁੰਬਈ ਦੇ ਲੋਕ ਸੋਹਣੇ ਹੁੰਦੇ ਆ, ਵੀ ਤੁਹਾਨੂੰ ਦੇਖ ਕੇ ਯਕੀਨ ਵੀ ਹੋ ਗਿਆ। ਉਹ ਕਹਿੰਦਾ, ਨਹੀਂ, ਵੈਸੇ ਦਿੱਲੀ ਦੇ ਲੋਕ ਵੀ ਮਾੜੇ ਨਹੀਂ। ਇਸ ਤਰ੍ਹਾਂ ਕਹਿ ਕੇ ਉਹ ਦੋਨੋਂ ਇੱਕ ਦੂਜੇ ਨਾਲ ਹੱਸ ਪੈਂਦੇ ਆ। ਕਾਫੀ ਟਾਈਮ ਉਹ ਗੱਲਾਂ ਕਰਦੇ ਰਹਿੰਦੇ ਆ ਅਤੇ ਇਸ ਤੋਂ ਬਾਅਦ ਰੀਨਾ ਦੀਆਂ ਸਹੇਲੀਆਂ ਜਿਹੜੀਆਂ ਉਹ ਉਹਨੂੰ ਆਵਾਜ਼ ਮਾਰਦੀਆਂ ਨੇ। ਚਲੋ ਹੁਣ ਇਹ ਸਿਲਸਿਲਾ ਜਿਹੜਾ ਰੋਜ਼ ਦਾ ਹੋ ਗਿਆ ਸੀ। ਰੀਨਾ ਇਕੱਲੀ ਇਕੱਲੀ ਹੀ ਸ਼ਹਿਰ ਆ ਜਾਂਦੀ ਆ, ਇਕੱਲੀ ਆਉਂਦੀ ਆ, ਉਸ ਪਾਰਕ ਦੇ ਵਿੱਚ ਵਿਵੇਕ ਨੂੰ ਮਿਲਦੀ ਆ ਅਤੇ ਵਿਵੇਕ ਨੇ ਜਿਹੜਾ ਹੁਣ ਜਾਣਾ ਹੁੰਦਾ ਵਾਪਸ ਮੁੰਬਈ, ਉਹ ਇੱਕ ਦਿਨ ਰੀਨਾ ਨੂੰ ਕਹਿੰਦਾ ਕਿ ਰੀਨਾ, ਵੀ ਹੁਣ ਮੈਂ ਜਾ ਰਿਹਾ ਮੁੰਬਈ। ਉਹ ਕਹਿੰਦੀ, ਅੱਛਾ, ਵੀ ਹੁਣ ਕਦੋਂ ਮਿਲਾਂਗੇ? ਉਹ ਕਹਿੰਦਾ ਕਿ ਮੈਂ ਆਊਂਗਾ ਜਲਦੀ, ਅਗਲੇ ਮਹੀਨੇ ਆਊਂਗਾ। ਉਹ ਕਹਿੰਦੀ, ਠੀਕ ਆ, ਮੈਂ ਤੇਰਾ ਇੰਤਜ਼ਾਰ ਕਰੂੰਗੀ। ਚਲੋ ਦੋ ਦਿਨਾਂ ਬਾਅਦ ਵਿਵੇਕ ਆ ਜਿਹੜਾ ਉਹ ਮੁੰਬਈ ਚਲਿਆ ਜਾਂਦਾ। ਉਸ ਤੋਂ ਬਾਅਦ ਰੀਨਾ ਉਹਨੂੰ ਬੜਾ ਮਿਸ ਕਰਦੀ ਆ। ਫੋਨ ਨੰਬਰ ਆ ਜਿਹੜਾ ਉਹਦਾ ਲੈ ਲੈਂਦੀ ਆ, ਪਰ ਉਹ ਫੋਨ ਨਹੀਂ ਕਰਦੀ, ਕਿਉਂਕਿ ਉਹਨੂੰ ਇਹ ਹੁੰਦਾ ਵੀ ਜੇ ਮੈਂ ਫੋਨ ਕਰੂੰ ਤਾਂ ਵਿਵੇਕ ਪਤਾ ਨਹੀਂ ਕੀ ਸਮਝੂ। ਪਰ ਉਹ ਉਹਦਾ ਬੇਸਬਰੀ ਨਾਲ ਇੰਤਜ਼ਾਰ ਕਰਦੀ ਆ, ਉਹਦਾ ਜੀਅ ਨਹੀਂ ਲੱਗਦਾ। ਅਤੇ ਉੱਧਰ ਜਿਹੜਾ ਵਿਵੇਕ ਆ, ਉਹਦਾ ਵੀ ਜਾ ਕੇ ਜੀਅ ਨਹੀਂ ਲੱਗਦਾ। ਉਹ ਸੋਚਦਾ ਵੀ ਮੇਰਾ ਨੰਬਰ ਤਾਂ ਰੀਨਾ ਨੇ ਲੈ ਲਿਆ, ਵੀ ਮੈਂ ਰੀਨਾ ਦਾ ਨੰਬਰ ਨਹੀਂ ਲਿਆ, ਵੀ ਮੈਂ ਉਹਨੂੰ ਫੋਨ ਵੀ ਕਿਵੇਂ ਕਰਾਂ। ਉਹ ਮਹੀਨੇ ਦੀ ਬਜਾਏ ਇੱਕ ਹਫ਼ਤੇ ਬਾਅਦ ਹੀ ਦੁਬਾਰਾ ਦਿੱਲੀ ਆ ਜਾਂਦਾ ਅਤੇ ਪਾਰਕ ਦੇ ਵਿੱਚ ਆ ਕੇ ਉਹ ਇੰਤਜ਼ਾਰ ਕਰਦਾ ਰੀਨਾ ਦਾ। ਰੀਨਾ ਨੂੰ ਵੀ ਇੱਕ ਦਿਨ ਪਤਾ ਨਹੀਂ ਕਿਉਂ ਐਂ ਲੱਗਦਾ ਵੀ ਮੈਂ ਪਾਰਕ ਜਾ ਕੇ ਆਵਾਂ, ਵੀ ਜਿਹੜੀਆਂ ਮੇਰੀਆਂ ਉੱਥੇ ਵਿਵੇਕ ਨਾਲ ਯਾਦਾਂ ਨੇ ਉਹ ਤਾਜ਼ਾ ਕਰਾਂ। ਰੀਨਾ ਪਾਰਕ ਆ ਜਾਂਦੀ ਆ ਅਤੇ ਵਿਵੇਕ ਉਹਨੂੰ ਵੇਖ ਕੇ ਖੁਸ਼ ਹੋ ਜਾਂਦਾ ਅਤੇ ਉਹ ਕਹਿੰਦੀ, ਵਿਵੇਕ ਤੂੰ ਤੂੰ ਤਾਂ ਕਿਹਾ ਸੀ ਕਿ ਮੈਂ ਅਗਲੇ ਮਹੀਨੇ ਆਊਂ। ਉਹ ਕਹਿੰਦਾ, ਸੱਚ ਦੱਸਾਂ ਰੀਨਾ, ਤੂੰ ਤਾਂ ਨਾ ਮੇਰਾ ਦਿਲ ਹੀ ਕੱਢ ਕੇ ਲੈ ਗਈ, ਮੇਰਾ ਤਾਂ ਤੇਰੇ ਬਿਨਾਂ ਜੀਅ ਨਹੀਂ ਲੱਗਿਆ। ਮੇਰੇ ਤੋਂ ਤੂੰ ਫੋਨ ਨੰਬਰ ਲੈ ਲਿਆ ਪਰ ਤੂੰ ਫੋਨ ਨਹੀਂ ਕੀਤਾ। ਮੈਂ ਤਾਂ ਤੈਨੂੰ ਹੀ ਮਿਲਣ ਆਇਆ, ਨਾ ਤਾਂ ਮੈਨੂੰ ਤੇਰੇ ਘਰ ਦਾ ਪਤਾ ਸੀ, ਨਾ ਫੋਨ ਨੰਬਰ ਦਾ ਪਤਾ ਸੀ, ਪਰ ਮੇਰਾ ਜੀਅ ਨਹੀਂ ਲੱਗਿਆ ਅਤੇ ਮੈਂ ਸੋਚਿਆ ਵੀ ਚਲੋ ਦਿੱਲੀ ਸ਼ਹਿਰ ਦੇ ਵਿੱਚ ਜਾਂਦਾ, ਉੱਥੇ ਰੀਨਾ ਦੀਆਂ ਯਾਦਾਂ ਨੇ, ਵੀ ਹੋ ਸਕਦਾ ਰੀਨਾ ਮਿਲ ਜੇ। ਰੀਨਾ ਕਹਿੰਦੀ ਕਿ ਵਿਵੇਕ, ਮੇਰਾ ਵੀ ਇਹੀ ਹਾਲ ਆ।
ਦੋਨੋਂ ਇੱਕ ਦੂਜੇ ਨਾਲ ਪਿਆਰ ਦਾ ਇਜ਼ਹਾਰ ਕਰ ਦਿੰਦੇ ਆ ਅਤੇ ਉਸ ਤੋਂ ਬਾਅਦ ਵਿਵੇਕ ਉਹਦਾ ਨੰਬਰ ਲੈ ਲੈਂਦਾ ਅਤੇ ਉਹ ਰੀਨਾ ਨੂੰ ਕਹਿੰਦਾ ਕਿ ਰੀਨਾ, ਮੈਂ ਨਾ ਚਾਹੁੰਦਾ ਕਿ ਆਪਾਂ ਦੋਨੋਂ ਵਿਆਹ ਕਰਾਈਏ। ਉਹ ਕਹਿੰਦੀ, ਮੈਂ ਵੀ ਇਹੀ ਚਾਹੁੰਦੀ ਹਾਂ, ਪਰ ਮੈਂ ਉਸ ਤੋਂ ਪਹਿਲਾਂ ਪੜ੍ਹਾਈ ਪੂਰੀ ਕਰਨਾ ਚਾਹੁੰਦੀ ਹਾਂ। ਉਹ ਕਹਿੰਦਾ, ਠੀਕ ਆ, ਮੇਰੀ ਵੀ ਪੜ੍ਹਾਈ ਰਹਿੰਦੀ ਆ, ਪੂਰੀ ਕਰਾਂਗੇ ਪੜ੍ਹਾਈ। ਅਤੇ ਉਹ ਕਹਿੰਦਾ ਵੀ ਘਰਦਿਆਂ ਨਾਲ ਗੱਲ ਕਰਨ ਤੋਂ ਪਹਿਲਾਂ ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਚਾਹੁੰਦਾ। ਉਹ ਚਿੰਤਾ 'ਚ ਹੋ ਜਾਂਦੀ ਆ ਵੀ ਇਹੋ ਜਿਹੀ ਕੀ ਗੱਲ ਆ। ਉਹ ਕਹਿੰਦਾ ਵੀ ਚਿੰਤਾ ਕਰਨ ਵਾਲੀ ਤਾਂ ਕੋਈ ਗੱਲ ਨਹੀਂ, ਫਿਕਰ ਨਾ ਕਰ, ਸਭ ਠੀਕ ਆ। ਬਸ ਮੈਂ ਚਾਹੁੰਦਾ ਕਿ ਮੈਂ ਤੈਨੂੰ ਆਪਣੇ ਬਾਰੇ ਸਾਰਾ ਕੁਛ ਸੱਚ ਦੱਸ ਦਿਆਂ, ਕਿਉਂਕਿ ਮੈਂ ਝੂਠ ਦੇ ਬਿਨਾਂ 'ਤੇ ਇਹ ਰਿਸ਼ਤਾ ਨਹੀਂ ਕਰਨਾ ਚਾਹੁੰਦਾ। ਅਤੇ ਉਹ ਕਹਿੰਦੀ, ਠੀਕ ਆ। ਉਹ ਕਹਿੰਦਾ, ਕੱਲ੍ਹ ਨੂੰ ਪੰਜ ਵਜੇ ਆਪਾਂ ਮਿਲਾਂਗੇ। ਅਗਲੇ ਦਿਨ ਪੰਜ ਵਜੇ ਮਿਲਣ ਦਾ ਟਾਈਮ ਬੰਨ੍ਹ ਕੇ ਉਹ ਚਲੇ ਜਾਂਦੇ ਆ ਅਤੇ ਅਗਲੇ ਦਿਨ ਪੰਜ ਵਜੇ ਰੀਨਾ ਤਿਆਰ ਹੋ ਕੇ ਆਉਂਦੀ ਆ ਅਤੇ ਉਹਦੇ ਮਨ ਦੇ ਵਿੱਚ ਡਰ ਵੀ ਹੁੰਦਾ ਵੀ ਪਤਾ ਨਹੀਂ ਵਿਵੇਕ ਮੈਨੂੰ ਕੀ ਦੱਸਣ ਵਾਲਾ। ਚਲੋ ਉਸ ਤੋਂ ਬਾਅਦ ਉਹ ਆਉਂਦੇ ਆ। ਜਦੋਂ ਉਹ ਇੱਕ ਦੂਜੇ ਨੂੰ ਮਿਲਦੇ ਆ ਅਤੇ ਉਹ ਕਹਿੰਦਾ ਵੀ ਇੱਥੇ ਬਹਿ ਕੇ ਨਹੀਂ ਗੱਲ ਕਰਨੀ, ਆਪਾਂ ਕਿਸੇ ਕੈਫੇ 'ਤੇ ਚੱਲਦੇ ਹਾਂ। ਕੈਫੇ 'ਤੇ ਜਾ ਰਹੇ ਹੁੰਦੇ ਆ ਅਤੇ ਰਸਤੇ ਦੇ ਵਿੱਚ ਇੱਕ ਗੱਡੀ ਆ ਜਿਹੜੀ ਉਹ ਵਿਵੇਕ ਨੂੰ ਟੱਕਰ ਮਾਰ ਦਿੰਦੀ ਆ। ਜਿਹੜੀ ਰੀਨਾ ਉਹ ਸਾਈਡ 'ਤੇ ਹੋ ਜਾਂਦੀ ਆ, ਉਹ ਵਿਵੇਕ ਨੂੰ ਖਿੱਚਦੀ ਵੀ ਆ, ਪਰ ਵਿਵੇਕ ਆ ਜਿਹੜਾ ਉਹ ਗੱਡੀ ਦੀ ਲਪੇਟ 'ਚ ਆ ਜਾਂਦਾ ਅਤੇ ਰੀਨਾ ਉਹਨੂੰ ਉੱਥੋਂ ਚੱਕਦੀ ਆ ਲੋਕਾਂ ਦੀ ਮਦਦ ਨਾਲ ਅਤੇ ਹਸਪਤਾਲ ਦੇ ਵਿੱਚ ਦਾਖਲ ਕਰਾਉਂਦੀ ਆ। ਹਸਪਤਾਲ ਦੇ ਵਿੱਚ ਆਈ ਸੀ ਯੂ ਦੇ ਵਿੱਚ ਉਹਨੂੰ ਰੱਖਿਆ ਜਾਂਦਾ, ਕਿਉਂਕਿ ਵਿਵੇਕ ਦੇ ਕਾਫੀ ਸੱਟ ਹੁੰਦੀ ਆ। ਉਸ ਤੋਂ ਬਾਅਦ ਡਾਕਟਰ ਆ ਜਿਹੜੇ ਉਹ ਕਹਿੰਦੇ ਆ ਵੀ ਪੈਸੇ ਜਮ੍ਹਾਂ ਕਰਾਓ। ਹੁਣ ਰੀਨਾ ਕੋਲ ਪੈਸੇ ਨਹੀਂ ਸੀ। ਰੀਨਾ ਆਪਣੇ ਪਾਪਾ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੰਦੀ ਆ ਅਤੇ ਕਹਿੰਦੀ ਆ ਕਿ ਪਾਪਾ, ਜਿਹੜੇ ਤੂੰ ਮੇਰੀ ਪੜ੍ਹਾਈ 'ਤੇ ਅਤੇ ਵਿਆਹ 'ਤੇ ਲਾਉਣੇ ਉਹ ਪੈਸੇ ਭਾਵੇਂ ਨਾ ਲਾਈਂ, ਪਰ ਤੇਰੀ ਧੀ ਝੋਲੀ ਅੱਡ ਕੇ ਤੇਰੇ ਤੋਂ ਭੀਖ ਮੰਗ ਰਹੀ ਆ ਵੀ ਤੂੰ ਵਿਵੇਕ ਦੀ ਜਾਨ ਬਚਾ ਲਾ, ਕਿਉਂਕਿ ਮੈਂ ਵਿਵੇਕ ਨੂੰ ਪਸੰਦ ਕਰਦੀ ਹਾਂ। ਚਲੋ ਰੀਨਾ ਦੇ ਪਾਪਾ ਜਿਹੜੇ ਉਹ ਹਸਪਤਾਲ ਆਉਂਦੇ ਆ। ਉਹ ਸੋਚਦੇ ਆ ਵੀ ਬਾਕੀ ਦੀ ਗੱਲ ਬਾਅਦ 'ਚ ਹੈ ਨਾ, ਪਹਿਲਾਂ ਵੀ ਚਲੋ ਇੱਕ ਮੁੰਡਾ ਜਿਹੜਾ ਵੀ ਉਹਦੀ ਜਾਨ ਬਚਾਉਣੀ ਜ਼ਰੂਰੀ ਆ। ਉਹ ਨਾ ਆਪਣੀ ਜਿੰਨੀ ਵੀ ਜਮ੍ਹਾਂ ਪੂੰਜੀ ਹੁੰਦੀ ਆ, ਦਸ ਲੱਖ ਰੁਪਈਆ ਡਾਕਟਰ ਕਹਿੰਦੇ ਆ ਵੀ ਭਰੋ, ਕਿਉਂਕਿ ਵਿਵੇਕ ਆ ਜਿਹੜਾ ਉਹ ਕੋਮਾ ਦੇ ਵਿੱਚ ਹੁੰਦਾ। ਅਤੇ ਉਹਦੇ ਪਾਪਾ ਬਿਨਾਂ ਸੋਚੇ ਸਮਝੇ ਪੈਸੇ ਭਰ ਦਿੰਦੇ ਆ। ਅਤੇ ਉਸ ਤੋਂ ਬਾਅਦ ਚਲੋ ਇੱਕ ਮਹੀਨਾ ਵਿਵੇਕ ਹਸਪਤਾਲ ਦੇ ਵਿੱਚ ਰਹਿੰਦਾ ਅਤੇ ਜਿਹੜਾ ਉਹਦਾ ਦੋਸਤ ਹੈਗਾ ਉਹ ਵੀ ਡਰਿਆ ਹੁੰਦਾ ਵੀ ਪਹਿਲਾਂ ਮੇਰੇ ਨਾਲ ਗਿਆ ਸੀ ਅਤੇ ਹੁਣ ਵੀ ਮੈਨੂੰ ਬਿਨਾਂ ਦੱਸੇ ਚਲਿਆ ਗਿਆ, ਵੀ ਮੈਂ ਇਹਦੇ ਘਰਦਿਆਂ ਨੂੰ ਕੀ ਕਹਾਂ। ਅਤੇ ਇੱਧਰ ਜਿਹੜੀ ਰੀਨਾ ਗੀ ਉਹ ਰੋਜ਼ ਵਿਵੇਕ ਕੋਲ ਆਉਂਦੀ ਆ, ਪਰ ਵਿਵੇਕ ਕੋਈ ਵੀ ਹਰਕਤ ਨਹੀਂ ਕਰ ਰਿਹਾ ਹੁੰਦਾ। ਇੱਕ ਦਿਨ ਰੀਨਾ ਅਤੇ ਉਹਦੇ ਪਾਪਾ ਉੱਥੇ ਬੈਠੇ ਗੱਲ ਕਰ ਰਹੇ ਹੁੰਦੇ ਆ ਅਤੇ ਉਹਦੇ ਪਾਪਾ ਕਹਿੰਦੇ ਆ ਕਿ ਦੇਖ ਰੀਨਾ, ਮੈਂ ਤੇਰੀ ਫੀਲਿੰਗਸ ਦੀ ਕਦਰ ਕਰਦਾ ਪੁੱਤ, ਮੈਂ ਤੁਹਾਨੂੰ ਪੁੱਤਾਂ ਵਾਂਗੂ ਰੱਖਿਆ, ਤੁਹਾਡੇ ਤੋਂ ਕਦੇ ਕੋਈ ਓਹਲਾ ਨਹੀਂ ਰੱਖਿਆ, ਵੀ ਮੈਂ ਆਪਣੀ ਸਾਰੀ ਜਮ੍ਹਾਂ ਪੂੰਜੀ ਇਹ 'ਤੇ ਲਾ ਚੁੱਕਿਆ, ਵੀ ਹੁਣ ਕੀ ਪਤਾ ਇਹ ਕਦੋਂ ਠੀਕ ਹੋਊ। ਡਾਕਟਰ ਕਹਿੰਦੇ ਆ ਕੋਮਾ 'ਚ ਚਲਿਆ ਗਿਆ, ਵੀ ਤੂੰ ਕਿੰਨਾ ਕੁ ਚਿਰ ਇਹਦਾ ਤੂੰ ਇੰਤਜ਼ਾਰ ਕਰੇਂਗੀ ਜਾਂ ਤੂੰ ਇਲਾਜ ਕਰਾਵੇਂਗੀ, ਵੀ ਆਪਣੇ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਵੀ ਆਪਾਂ ਇਹ 'ਤੇ ਹੋਰ ਪੈਸੇ ਲਾ ਸਕੀਏ, ਵੀ ਤੂੰ ਇਹਦੇ ਘਰਦਿਆਂ ਦਾ ਪਤਾ ਲੱਭਣ ਦੀ ਕੋਸ਼ਿਸ਼ ਕਰ। ਉਹ ਕਹਿੰਦੀ ਕਿ ਪਾਪਾ ਵੀ ਮੈਂ ਹੁਣ ਇਹਦੇ ਪਾਪ ਹੈ ਨਾ ਘਰਦਿਆਂ ਦਾ ਪਤਾ ਕਿਵੇਂ ਲੱਭਾਂ? ਉਹ ਕਹਿੰਦਾ ਕਿ ਤੂੰ ਐਂ ਕਰ, ਇਹਦੀ ਫੋਟੋ
ਪਾ ਦੇ ਹੈ ਨਾ WhatsApp group ਦੇ ਵਿੱਚ, ਵੀ ਆਪੇ ਇਹਦੇ ਘਰ ਦੇ ਆਉਣਗੇ। ਚਲੋ ਭਈ ਉਹ ਆ ਨਾ ਕੀ ਕਰਦੀ ਆ, ਉਹਦੀ ਫੋਟੋ ਖਿੱਚ ਕੇ WhatsApp ਗਰੁੱਪਾਂ ਦੇ ਵਿੱਚ ਪਾ ਕੇ ਸ਼ੇਅਰ ਕਰ ਦਿੰਦੀ ਆ। ਅਤੇ ਉੱਧਰੋਂ ਵਿਵੇਕ ਦੇ ਜਿਹੜੇ ਮਾਪੇ ਆ, ਉਹ ਉਹਨੂੰ ਲੱਭ ਹੀ ਰਹੇ ਹੁੰਦੇ ਆ। ਪਹੁੰਚਦੀ ਪਹੁੰਚਦੀ ਫੋਟੋ ਆ ਜਿਹੜੀ ਉਹਨਾਂ ਕੋਲ ਪਹੁੰਚ ਜਾਂਦੀ ਆ ਅਤੇ ਉਹ ਹਸਪਤਾਲ ਦੇ ਵਿੱਚ ਆ ਜਾਂਦੇ ਆ। ਰੀਨਾ ਜਿਹੜੀ ਉਹ ਵਿਵੇਕ ਦੇ ਕੋਲ ਬੈਠੀ ਹੁੰਦੀ ਆ। ਆ ਕੇ ਉਹ ਰੀਨਾ ਨੂੰ ਮਿਲਦੇ ਆ ਅਤੇ ਉਹਦਾ ਧੰਨਵਾਦ ਕਰਦੇ ਆ ਅਤੇ ਉਹ ਕਹਿੰਦੇ ਆ ਵੀ ਧੰਨਵਾਦ ਹੈ ਨਾ, ਤੂੰ ਸਾਡੇ ਪੁੱਤਰ ਦੀ ਜਾਨ ਬਚਾਈ। ਅਤੇ ਡਾਕਟਰ ਨੂੰ ਮਿਲਦੇ ਆ। ਡਾਕਟਰ ਆ ਜਿਹੜਾ ਉਹਨਾਂ ਨੂੰ ਸਾਰੀ ਗੱਲ ਦੱਸ ਦਿੰਦਾ ਵੀ ਤੁਹਾਡਾ ਬੇਟਾ ਜਿਹੜਾ ਕੋਮਾ ਦੇ ਵਿੱਚ ਚਲਿਆ ਗਿਆ, ਠੀਕ ਹੋ ਜੇ ਅੱਜ ਹੋ ਜੇ, ਨਾ ਹੋਵੇ ਨਾ ਹੋਵੇ, ਵੀ ਇਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਵੀ ਤੁਸੀਂ ਹੁਣ ਇਹਨੂੰ ਘਰੇ ਲੈ ਜਾਓ। ਚਲੋ ਵਿਵੇਕ ਦੇ ਮਾਤਾ ਪਿਤਾ ਵਿਵੇਕ ਨੂੰ ਘਰ ਲੈ ਜਾਂਦੇ ਆ। ਘਰ ਲਿਜਾ ਕੇ ਇੱਧਰੋਂ ਉਹ ਰੀਨਾ ਦਾ ਧੰਨਵਾਦ ਕਰਦੇ ਆ ਅਤੇ ਰੀਨਾ ਨੂੰ ਕਹਿੰਦੇ ਆ ਵੀ ਤੇਰੇ ਕਿੰਨੇ ਪੈਸੇ ਲੱਗੇ ਆ। ਰੀਨਾ ਕੁਛ ਵੀ ਨਹੀਂ ਦੱਸਦੀ ਅਤੇ ਚਲੋ ਉਹਨੂੰ ਛੁੱਟੀ ਦਵਾ ਕੇ ਲੈ ਜਾਂਦੇ ਆ। ਘਰ ਦੇ ਵਿੱਚ ਉਹਨੂੰ ਰੱਖਦੇ ਆ ਅਤੇ ਉਹਨੂੰ ਇੱਕ ਕੇਅਰ ਟੇਕਰ ਲਾ ਦਿੰਦੇ ਆ ਅਤੇ ਇੱਕ ਮਹੀਨੇ ਦੇ ਵਿੱਚ ਵਿਵੇਕ ਆ ਜਿਹੜਾ ਠੀਕ ਹੋਣਾ ਸ਼ੁਰੂ ਹੋ ਜਾਂਦਾ। ਇੱਕ ਦਿਨ ਉਹ ਅਚਾਨਕ ਹਰਕਤ ਕਰਦਾ ਅਤੇ ਉਹਨੂੰ ਹੋਸਪਿਟਲ ਲੈ ਕੇ ਜਾਇਆ ਜਾਂਦਾ। ਜਿਹੜੇ ਹੋਸਪਿਟਲ ਦੇ ਵਿੱਚ ਉਹ ਪਹਿਲਾਂ ਦਾਖਲ ਸੀ, ਇੱਥੇ ਹੀ ਲਿਆਂਦਾ ਜਾਂਦਾ ਦਿੱਲੀ ਏਮਸ ਦੇ ਵਿੱਚ। ਅਤੇ ਡਾਕਟਰ ਆ ਜਿਹੜੇ ਉਹ ਖੁਸ਼ ਹੋ ਜਾਂਦੇ ਆ ਅਤੇ ਉਹ ਕਹਿੰਦੇ ਆ ਕਿ ਤੁਹਾਡਾ ਬੇਟਾ ਹੁਣ ਠੀਕ ਹੋ ਸਕਦਾ। ਚਲੋ ਪੰਦਰਾਂ ਦਿਨ ਉਹਨੂੰ ਹਸਪਤਾਲ ਦੇ ਵਿੱਚ ਰੱਖਿਆ ਜਾਂਦਾ। ਜਿਹੜੇ ਘਰ ਦੇ ਆ ਉਹਨਾਂ ਨੂੰ ਗੱਲ ਆਉਂਦੀ ਹੈ ਦਿਮਾਗ ਦੇ ਵਿੱਚ ਵੀ ਉਸ ਤੋਂ ਪਹਿਲਾਂ ਜਦੋਂ ਸਾਡਾ ਬੇਟਾ ਦਾਖਲ ਰਿਹਾ ਵੀ ਇਹ 'ਤੇ ਕਿੰਨਾ ਖਰਚਾ ਆਇਆ। ਤਾਂ ਡਾਕਟਰ ਆ ਜਿਹੜੇ ਉਹ ਸਾਰੇ ਬਿੱਲ ਦਿਖਾ ਦਿੰਦੇ ਆ ਅਤੇ ਉਹ ਕਹਿੰਦੇ ਆ ਵੀ ਇਹਦਾ ਬਿੱਲ ਤਾਂ ਹੋਇਆ ਵਿਆ ਗਾ। ਉਹ ਕਹਿੰਦੇ ਵੀ ਕਿਹਨੇ ਪੇ ਕੀਤਾ? ਉਹ ਕਹਿੰਦੇ ਵੀ ਜਿਹੜੀ ਉਹ ਕੁੜੀ ਹੁੰਦੀ ਸੀ ਵੀ ਉਹਨੇ ਪੇ ਕੀਤਾ। ਦਸ ਲੱਖ ਦਾ ਬਿੱਲ ਵੇਖ ਕੇ ਉਹਦੇ ਘਰ ਦੇ ਹੈਰਾਨ ਰਹਿ ਜਾਂਦੇ ਆ ਵੀ ਇੱਕ ਨੋਰਮਲ ਪਰਿਵਾਰ ਦੀ ਕੁੜੀ ਹੈ ਨਾ, ਜਿਹਦਾ ਕੁਛ ਲੱਗਦਾ ਵੀ ਨਹੀਂ ਸੀ ਸਾਡਾ ਮੁੰਡਾ, ਵੀ ਉਹਨੇ ਇੰਨੇ ਪੈਸੇ ਭਰੇ। ਉਸ ਤੋਂ ਬਾਅਦ ਚਲੋ ਵਿਵੇਕ ਦਾ ਪਿਓ ਆ ਜਿਹੜਾ ਉਹ ਰੀਨਾ ਦੇ ਪਰਿਵਾਰ ਨੂੰ ਮਿਲਦਾ ਅਤੇ ਜਿਹੜਾ ਦਸ ਲੱਖ ਰੁਪਇਆ ਲੱਗਿਆ ਹੁੰਦਾ ਉਹ ਦਸ ਲੱਖ ਰੁਪਇਆ ਉਹਨਾਂ ਦਾ ਵਾਪਸ ਕਰਦਾ ਅਤੇ ਉਹਨਾਂ ਦਾ ਧੰਨਵਾਦ ਕਰਦਾ। ਅਤੇ ਰੀਨਾ ਦਾ ਜਿਹੜਾ ਪਿਓ ਆ ਉਹ ਵਿਵੇਕ ਦੇ ਪਿਓ ਨਾਲ ਸਾਰੀ ਗੱਲ ਕਰ ਲੈਂਦਾ। ਉਹ ਕਹਿੰਦਾ ਵੀ ਅਸਲ ਦੇ ਵਿੱਚ ਤੁਹਾਡਾ ਬੇਟਾ ਅਤੇ ਮੇਰੀ ਬੇਟੀ ਇੱਕ ਦੂਜੇ ਨੂੰ ਪਸੰਦ ਕਰਦੇ ਆ। ਇਹਨਾਂ ਦੇ ਹੈ ਨਾ ਵੀ ਤੇਰਾ ਤੁਹਾਡਾ ਬੇਟਾ ਮਿਲਣ ਲਈ ਬੁਲਾਉਂਦਾ ਸੀ ਸਾਡੀ ਬੇਟੀ ਨੂੰ, ਇਹ ਮਿਲਣ ਗਏ ਸੀਗੇ, ਵੀ ਪਤਾ ਨਹੀਂ ਉਹਨੇ ਕੀ ਗੱਲ ਕਰਨੀ ਸੀ ਅਤੇ ਵੀ ਗੱਲ ਕਰਨ ਜਾਂਦੇ ਸੀ, ਕੈਫੇ 'ਚ ਜਾਂਦੇ ਸੀ ਅਤੇ ਗੱਡੀ ਵੱਜੀ, ਇੱਦਾਂ ਸਾਰੀ ਗੱਲ ਦੱਸ ਦਿੰਦਾ। ਅਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਹੈ ਨਾ, ਜੋ ਕੁਦਰਤ ਨੂੰ ਮਨਜ਼ੂਰ ਹੁੰਦਾ, ਵੀ ਹੁਣ ਸਾਡਾ ਬੇਟਾ ਠੀਕ ਆ ਅਤੇ ਵੀ ਅਸੀਂ ਆਪਣੇ ਬੇਟੇ ਦੀ ਖੁਸ਼ੀ ਲਈ ਕੁਛ ਵੀ ਕਰ ਸਕਦੇ ਹਾਂ, ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਤਾਂ ਆਪਾਂ ਇਹ ਰਿਸ਼ਤਾ ਜ਼ਰੂਰ ਕਰਾਂਗੇ। ਡਾਕਟਰ ਆ ਜਿਹੜੇ ਉਹ ਕਹਿ ਦਿੰਦੇ ਆ ਕਿ ਇੱਕ ਹਫ਼ਤੇ ਦੇ ਵਿੱਚ ਵਿਵੇਕ ਆ ਜਿਹੜਾ ਬਿਲਕੁਲ ਠੀਕ ਹੋ ਜੂ। ਚਲੋ ਇੱਕ ਹਫ਼ਤੇ ਦੇ ਵਿੱਚ ਵਿਵੇਕ ਠੀਕ ਹੋ ਜਾਂਦਾ ਅਤੇ ਵਿਵੇਕ ਦੇ ਘਰ ਦੇ ਆ ਜਿਹੜੇ ਉਹ ਵਿਵੇਕ ਨਾਲ ਰੀਨਾ ਬਾਰੇ ਗੱਲ ਕਰਦੇ ਆ ਵੀ ਸਾਨੂੰ ਸਾਰਾ ਕੁਛ ਪਤਾ ਲੱਗ ਗਿਆ। ਅਤੇ ਉਹ ਕਹਿੰਦੇ ਆ ਵੀ ਰੀਨਾ ਬਹੁਤ ਚੰਗੀ ਆ, ਉਹਦੇ ਘਰ ਦੇ ਵੀ ਚੰਗੇ ਆ, ਵੀ ਤੇਰੀ ਜਾਨ ਬਚਾਈ ਉਹਨਾਂ ਨੇ ਇੰਨੇ ਪੈਸੇ ਭਰੇ। ਅਤੇ ਚਲੋ ਫਿਰ ਉਹ ਵਿਵੇਕ ਨੂੰ ਪੁੱਛਦੇ ਆ ਵੀ ਤੂੰ ਰੀਨਾ ਨਾਲ ਇਹੋ ਜਿਹੀ ਕੀ ਗੱਲ ਕਰਨੀ ਸੀ? ਤਾਂ ਫਿਰ ਵਿਵੇਕ ਆਪਣੇ ਘਰਦਿਆਂ ਨੂੰ ਕਹਿੰਦਾ ਕਿ ਮੈਂ ਰੀਨਾ ਨਾਲ ਇਹੀ ਗੱਲ ਕਰਨੀ ਸੀ ਕਿ ਮੈਂ ਇੱਕ ਅਮੀਰ ਘਰ ਦਾ ਮੁੰਡਾ, ਵੀ ਕੱਲ੍ਹ ਨੂੰ ਰੀਨਾ ਨੂੰ ਇਹ ਨਾ ਲੱਗੇ ਖਮਣੀ ਮੈਂ ਆਪਦੇ ਪੈਸੇ ਦੇ ਸਿਰ 'ਤੇ ਹੈ ਨਾ ਉਹਨੂੰ ਵਰਤਣਾ ਚਾਹੁੰਦਾ ਸੀ ਜਾਂ ਕੁਛ ਇੱਦਾਂ ਦੀ ਗੱਲ।
ਵੀ ਮੈਂ ਕਲੀਅਰ ਕਰਨਾ ਚਾਹੁੰਦਾ ਸੀ। ਅਤੇ ਉੱਧਰੋਂ ਰੀਨਾ ਦੀਆਂ ਜਿਹੜੀਆਂ ਭੈਣਾਂ ਨੇ, ਉਹ ਰੀਨਾ ਦਾ ਮਜ਼ਾਕ ਉਡਾਉਂਦੀਆਂ ਨੇ ਜਦੋਂ ਉਹ ਵਿਵੇਕ ਨਾਲ ਵਿਆਹ ਦੀ ਗੱਲ ਕਰਦੀ ਆ। ਉਹ ਕਹਿੰਦੀਆਂ ਵੀ ਅਸੀਂ ਤਾਂ ਦੋਨੋਂ ਭੈਣਾਂ ਅਮੀਰ ਘਰ ਵਿਆਹੀਆਂ ਹੋਈਆਂ, ਵੀ ਤੂੰ ਉਸ ਗਰੀਬ ਮੁੰਡੇ ਨਾਲ ਵਿਆਹ ਕਰਾਏਂਗੀ, ਵੀ ਗਰੀਬ ਹੀ ਹੋਊ ਜਿਹੜਾ ਹੁਣ ਇੱਥੇ ਐਂ ਤੁਰਿਆ ਫਿਰਦਾ ਸੀਗਾ, ਵੀ ਕੋਈ ਬਹੁਤਾ ਅਮੀਰ ਤਾਂ ਲੱਗਦਾ ਨਹੀਂ ਦੇਖਣ ਦੇ ਵਿੱਚ। ਅਤੇ ਰੀਨਾ ਨੂੰ ਇਸ ਗੱਲ ਦਾ ਗੁੱਸਾ ਆਉਂਦਾ। ਚੱਲ ਉੱਧਰੋਂ ਵਿਵੇਕ ਦੇ ਘਰ ਦੇ ਆ ਜਿਹੜੇ, ਉਹ ਰੀਨਾ ਦੇ ਪਿਓ ਨੂੰ ਫੋਨ ਕਰਦੇ ਆ ਵੀ ਅਸੀਂ ਦੇਖਣ ਆਉਣਾ ਰੀਨਾ ਨੂੰ, ਹੈ ਨਾ, ਸ਼ਗਨ ਕਰਨ ਆਉਣਾ। ਅਤੇ ਉਹ ਕਹਿੰਦਾ ਵੀ ਠੀਕ ਆ, ਆ ਜਿਓ। ਰੀਨਾ ਦਾ ਪਿਓ ਆਪਣੇ ਦੋਨੇ ਵੱਡੇ ਜਵਾਈਆਂ ਨੂੰ ਅਤੇ ਵੱਡੀਆਂ ਧੀਆਂ ਨੂੰ ਬੁਲਾ ਲੈਂਦਾ, ਘਰ ਦੇ ਵਿੱਚ ਪੂਰੀ ਤਿਆਰੀ ਕਰਦਾ। ਅਤੇ ਉੱਧਰੋਂ ਵਿਵੇਕ ਦੇ ਘਰ ਦੇ ਆ ਜਿਹੜੇ, ਉਹ ਪੂਰੀ ਤਿਆਰੀ ਕਰਕੇ ਰੀਨਾ ਨੂੰ ਵੇਖਣ ਆਉਂਦੇ ਆ। ਜਦੋਂ ਇੱਕ ਬਹੁਤ ਮਹਿੰਗੀ ਗੱਡੀ ਰੀਨਾ ਕੇ ਗੇਟ ਅੱਗੇ ਆ ਕੇ ਰੁਕਦੀ ਆ, ਤਾਂ ਉਹਦੀਆਂ ਭੈਣਾਂ ਬਾਹਰ ਆਉਂਦੀਆਂ, ਹੈ ਨਾ। ਗੱਡੀ ਦੀ ਚਮਕ ਦਮਕ ਦੇਖ ਕੇ ਉਹ ਹੈਰਾਨ ਰਹਿ ਜਾਂਦੀਆਂ, ਉਹਨਾਂ ਦੇ ਮੂੰਹ ਖੁੱਲ੍ਹੇ ਰਹਿ ਜਾਂਦੇ ਆ। ਅਤੇ ਉਹਨਾਂ ਦੇ ਘਰ ਵਾਲੇ ਵੀ ਸੋਚਦੇ ਆ ਵੀ ਜਿਹੜੀ ਗੱਡੀ ਲੈਣ ਦਾ ਅਸੀਂ ਸੁਪਨਾ ਰੱਖੀ ਬੈਠੇ ਹਾਂ, ਵੀ ਉਹ ਗੱਡੀ ਇਹਦੇ ਕੋਲ ਪਹਿਲਾਂ ਹੀ ਆ। ਉਹ ਸਮਝ ਜਾਂਦੇ ਆ ਵੀ ਇਹ ਅਮੀਰ ਘਰ ਦਾ ਮੁੰਡਾ। ਅਤੇ ਚਲੋ ਰੀਨਾ ਵੀ ਖੁਸ਼ ਹੋ ਜਾਂਦੀ ਹੈ, ਹੈ ਨਾ। ਅਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਘਰ ਦੇ ਆਉਂਦੇ ਆ, ਚਲੋ ਉਹਨਾਂ ਦਾ welcome ਕੀਤਾ ਜਾਂਦਾ, ਉਹਨਾਂ ਨੂੰ ਕੋਲਡ ਡਰਿੰਕ ਵਗੈਰਾ ਦਿੱਤਾ ਜਾਂਦਾ ਅਤੇ ਉਸ ਤੋਂ ਬਾਅਦ ਜਿਹੜਾ ਰੋਕਾ ਉਹ ਕੀਤਾ ਜਾਂਦਾ। ਅਤੇ ਫਿਰ ਰੀਨਾ ਜਿਹੜੀ ਉਹ ਵਿਵੇਕ ਨੂੰ ਕਹਿੰਦੀ ਆ ਕਿ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ। ਚਲੋ ਉਹ ਗੱਲ ਕਰਦੇ ਕਰਦੇ ਬਾਹਰ ਆ ਜਾਂਦੇ ਆ ਅਤੇ ਬਾਹਰ ਆ ਕੇ ਉਹਨੂੰ ਕਹਿੰਦੀ, ਵਿਵੇਕ, ਜਿਹੜੀ ਗੱਲ ਦੱਸਣ ਵਾਸਤੇ ਤੁਸੀਂ ਇੰਨੀ ਵੱਡੀ ਸੱਟ ਖਾਧੀ, ਉਹ ਗੱਲ ਤੁਸੀਂ ਮੈਨੂੰ ਹਜੇ ਤੱਕ ਦੱਸੀ ਨਹੀਂ। ਤਾਂ ਫਿਰ ਉਹ ਕਹਿੰਦਾ ਕਿ ਰੀਨਾ, ਮੇਰੀ ਜਿਹੜੀ ਭਾਬੀ ਆ ਨਾ, ਮੇਰਾ ਭਰਾ ਵਿਆਹਿਆ ਹੋਇਆ, ਉਹ ਅਮੀਰ ਘਰ ਦੀ ਔਰਤ ਆ ਅਤੇ ਉਹਨੇ ਆਪਦੀ ਅਮੀਰੀ ਦਾ ਸਾਡੇ 'ਤੇ ਇੰਨਾ ਰੋਹਬ ਝਾੜਿਆ ਵੀ ਮੈਨੂੰ ਨਫ਼ਰਤ ਹੋ ਗਈ ਅਮੀਰ ਕੁੜੀਆਂ ਨਾਲ। ਵੀ ਮੈਂ ਤੈਨੂੰ ਇਹੀ ਦੱਸਣਾ ਚਾਹੁੰਦਾ ਸੀ ਕਿ ਕੱਲ੍ਹ ਨੂੰ ਤੈਨੂੰ ਪਤਾ ਲੱਗੇ, ਹੈ ਨਾ, ਵੀ ਖਬਣੀ ਮੈਂ ਅਮੀਰ ਹਾਂ, ਘਮੰਡੀ ਹਾਂ ਜਾਂ ਆਪਣੇ ਪੈਸੇ ਦੇ ਦਮ 'ਤੇ ਤੈਨੂੰ ਖਰੀਦਣਾ ਚਾਹੁੰਦਾ, ਵੀ ਇਹੋ ਜਿਹੀ ਕੋਈ ਗੱਲ ਨਹੀਂ, ਵੀ ਮੈਨੂੰ ਨੋਰਮਲ ਘਰ ਦੀ ਕੁੜੀ ਹੀ ਚਾਹੀਦੀ ਆ। ਅਤੇ ਮੈਂ ਤੈਨੂੰ ਆਪਣੀ ਸੱਚਾਈ ਦੱਸਣਾ ਚਾਹੁੰਦਾ ਸੀ ਵੀ ਤੈਨੂੰ ਮੈਂ ਕੱਲ੍ਹ ਨੂੰ ਇਹ ਗੱਲ ਨਾ ਲੱਗੇ ਵੀ ਮੈਂ ਘਮੰਡੀ ਹਾਂ। ਅਤੇ ਉਹ ਕਹਿੰਦੀ ਕਿ ਨਹੀਂ, ਵੀ ਅੱਛਾ, ਤੁਸੀਂ ਇੰਨੇ ਅਮੀਰ ਹੋ ਕੇ ਵੀ, ਹੈ ਨਾ, ਵੀ ਇਹੋ ਜਿਹੀ ਸੋਚ ਰੱਖਦੇ ਹੋ, ਵੀ ਹਾਂ ਵਿਵੇਕ, ਇਹ ਗੱਲ ਸਹੀ ਆ, ਵੀ ਮੈਨੂੰ ਪਤਾ ਨਹੀਂ ਸੀ ਵੀ ਤੁਸੀਂ ਇੰਨੇ ਅਮੀਰ ਘਰ ਦੇ ਮੁੰਡੇ ਹੋ, ਵੀ ਸ਼ਾਇਦ ਫਿਰ ਮੈਂ ਤੁਹਾਡੇ ਨਾਲ ਗੱਲ ਨਾ ਹੀ ਕਰਦੀ, ਕਿਉਂਕਿ ਮੈਂ ਵੀ ਇਹ ਸੁਣਿਆ ਸੀ ਵੀ ਅਮੀਰ ਘਰਾਂ ਦੇ ਜਿਹੜੇ ਮੁੰਡੇ ਹੁੰਦੇ ਆ ਉਹ ਵਧੀਆ ਨਹੀਂ ਹੁੰਦੇ। ਉਹ ਕਹਿੰਦਾ ਨਹੀਂ, ਸਾਰੀਆਂ ਗੱਲਾਂ ਸਾਰਿਆਂ 'ਤੇ ਨਹੀਂ ਢੁੱਕਦੀਆਂ ਹੁੰਦੀਆਂ, ਪਰ ਹੁਣ ਤਾਂ ਦੇਖ ਆਪਣਾ ਮੰਗਣਾ ਹੋ ਗਿਆ, ਹੁਣ ਤਾਂ ਆਪਣਾ ਵਿਆਹ ਹੋਣਾ ਅਤੇ ਮੈਂ ਤੈਨੂੰ ਬਹੁਤ ਖੁਸ਼ ਰੱਖੂੰ ਅਤੇ ਮੈਂ ਚਾਹੁੰਦਾ ਵੀ ਤੂੰ ਵੀ ਉਵੇਂ ਹੀ ਰਹੇ ਜਿਵੇਂ ਹੁਣ ਆ, ਵੀ ਕੱਲ੍ਹ ਨੂੰ ਤੂੰ ਬਦਲ ਨਾ ਜਾਈਂ। ਉਹ ਕਹਿੰਦੀ ਵੀ ਨਹੀਂ, ਮੇਰਾ ਤੁਹਾਡੇ ਨਾਲ ਵਾਅਦਾ। ਉਸ ਤੋਂ ਬਾਅਦ ਚਲੋ ਗੱਲਬਾਤ ਤੋਂ ਬਾਅਦ ਦੋਨੋਂ ਪਰਿਵਾਰ ਆ ਜਿਹੜੇ ਇੱਕ ਦੂਜੇ ਨਾਲ ਗੱਲ ਕਰਦੇ ਆ ਅਤੇ ਰੀਨਾ ਦਾ ਪਿਓ ਆ ਜਿਹੜਾ, ਉਹ ਕਹਿੰਦਾ ਵੀ ਦੇਖੋ, ਮੈਂ ਤਾਂ ਇੱਕ ਧੀ ਦੇ ਸਕਦਾ, ਮੇਰੇ ਕੋਲ ਦੇਣ ਲਈ ਹੋਰ ਕੁਛ ਨਹੀਂ। ਤਾਂ ਵਿਵੇਕ ਦੇ ਘਰ ਦੇ ਕਹਿੰਦੇ ਆ ਵੀ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਕੁੜੀ ਹੀ ਚਾਹੀਦੀ ਆ। ਅਤੇ ਇੱਕ ਮਹੀਨੇ ਬਾਅਦ ਰੀਨਾ ਅਤੇ ਵਿਵੇਕ ਦਾ ਬੜੀ ਧੂਮ-ਧਾਮ ਦੇ ਨਾਲ ਵਿਆਹ ਹੁੰਦਾ। ਰੀਨਾ ਮੁੰਬਈ ਆ ਕੇ ਆਪਣੇ ਸਹੁਰੇ ਘਰ ਰਹਿੰਦੀ ਆ ਅਤੇ ਉਹਦੇ ਸਹੁਰਿਆਂ ਦਾ ਘਰ ਬੜਾ ਵਧੀਆ ਹੁੰਦਾ, ਆਲੀਸ਼ਾਨ ਇੱਕ ਬੰਗਲਾ ਹੁੰਦਾ। ਰੀਨਾ ਉਸ ਘਰ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਆ, ਪਰ ਉਸ ਘਰ ਦੇ ਜੀਆਂ ਦੇ ਅੰਦਰ, ਦਿਲ ਦੇ ਅੰਦਰ ਰੀਨਾ ਪ੍ਰਤੀ ਜੋ ਇੱਜ਼ਤ ਹੁੰਦੀ ਆ, ਉਹਨੂੰ ਵੇਖ ਕੇ ਰੀਨਾ ਹੋਰ ਵੀ ਹੈਰਾਨ ਹੁੰਦੀ ਆ।
ਕਿਉਂਕਿ ਅਮੀਰ ਹੋਣ ਦੇ ਬਾਵਜੂਦ ਵੀ ਉਹ ਸਾਰੇ ਜਾਣੇ ਰੀਨਾ ਨੂੰ ਬੜਾ ਪਿਆਰ ਕਰਦੇ ਆ, ਬੜੀ ਇੱਜ਼ਤ ਦਿੰਦੇ ਆ। ਤੇ ਹੁਣ ਰੀਨਾ ਤੇ ਵਿਵੇਕ ਦੀ ਐਲ ਐਲ ਬੀ ਹੋ ਜਾਂਦੀ ਆ ਤੇ ਦੋਨੋਂ ਇੱਕੋ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੇ ਆ। ਤੇ ਉਸ ਤੋਂ ਬਾਅਦ ਰੀਨਾ ਦਾ ਜੋ ਸਹੁਰਾ ਹੁੰਦਾ, ਵਿਵੇਕ ਦਾ ਪਿਓ, ਉਹ ਉਹਨਾਂ ਦੋਨਾਂ ਨੂੰ, ਆਪਣੇ ਪੁੱਤਰ ਤੇ ਨੂੰਹ ਨੂੰ ਦਿੱਲੀ ਦੇ ਵਿੱਚ ਹੀ ਇੱਕ ਬਹੁਤ ਵੱਡਾ ਬੰਗਲਾ ਗਿਫਟ ਕਰਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਦਿੱਲੀ ਦੇ ਵਿੱਚ ਜਾ ਕੇ ਰਹਿਣਾ ਚਾਹੋ ਤਾਂ ਰਹਿ ਸਕਦੇ ਹੋ, ਕਿਉਂਕਿ ਉੱਥੇ ਤੁਹਾਡੀਆਂ ਯਾਦਾਂ ਜੁੜੀਆਂ ਹੋਈਆਂ। ਹੁਣ ਵਿਵੇਕ ਤੇ ਰੀਨਾ ਜਿਹੜੇ ਉਹ ਦਿੱਲੀ ਸ਼ਿਫਟ ਹੋ ਜਾਂਦੇ ਆ ਤੇ ਉੱਥੇ ਹੀ ਇੱਕ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੇ, ਉਹ ਵਕੀਲ ਬਣ ਜਾਂਦੇ ਆ। ਭਾਵੇਂ ਕਿ ਉਹ ਬਹੁਤ ਅਮੀਰ ਘਰਾਣੇ ਦਾ ਮੁੰਡਾ ਸੀ, ਪਰ ਉਹ ਵਕੀਲ ਦੀ ਨੌਕਰੀ ਕਰਦਾ ਤੇ ਆਪਣੀ ਪਤਨੀ ਨੂੰ ਵੀ ਨੌਕਰੀ ਕਰਨ ਦੀ ਪੂਰੀ ਖੁੱਲ੍ਹ ਦਿੰਦਾ। ਦੋਨੋਂ ਜੀ ਵਧੀਆ ਦਰਜੇ ਦੇ ਵਕੀਲ ਬਣ ਚੁੱਕੇ ਆ ਤੇ ਦੋਨਾਂ ਦੀ ਜ਼ਿੰਦਗੀ ਬੜੀ ਖੁਸ਼ਗਵਾਰ ਆ। ਜਿਹੜੀਆਂ ਰੀਨਾ ਦੀਆਂ ਭੈਣਾਂ ਉਹਦਾ ਮਜ਼ਾਕ ਉਡਾਉਂਦੀਆਂ ਸੀ, ਅੱਜ ਉਹ ਵੀ ਆਪਣੀ ਭੈਣ ਨੂੰ ਦੇਖ ਕੇ ਖੁਸ਼ ਹੁੰਦੀਆਂ ਤੇ ਉਹ ਸੋਚਦੀਆਂ ਕਿ ਰੀਨਾ ਦੀ ਕਿਸਮਤ ਤਾਂ ਆਪਣੇ ਨਾਲੋਂ ਵੀ ਤੇਜ਼ ਨਿਕਲੀ, ਵੀ ਇਹ ਤਾਂ ਆਪਣੇ ਨਾਲੋਂ ਵੀ ਜ਼ਿਆਦਾ ਅਮੀਰ ਘਰੇ ਵਿਆਹੀ ਗਈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਰੀਨਾ ਤੇ ਵਿਵੇਕ ਦੀ ਇਹ ਵੱਖਰੀ ਜੀ ਲਵ ਸਟੋਰੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।